ਡਾਕਟਰ ਜੀ ਜੀ ਕਰੈਕ ਕਰਦਾ ਜੀ ਐਡਮਿਸ਼ਨ ਲੈਂਦਾ 5 ਸਾਲ 5.5 ਸਾਲ ਉਹ ਐਮਬੀਬੀਐਸ ਕਰਦਾ ਫਿਰ ਦੁਬਾਰਾ ਫਿਰ ਦੁਬਾਰਾ ਤਿਆਰੀ ਕਰਦਾ ਜੀ ਆਈਐਸ ਤੋਂ ਬਾਅਦ ਤਿਆਰੀ ਕਰਦਾ ਉਹ ਫਿਰ ਉਹ ਜਿਹੜਾ ਤੁਹਾਡਾ ਹੈਗਾ ਜੀ ਨੀਟ ਪੀਜੀ ਕਲੀਅਰ ਕਰਦਾ ਔਰ ਲੜਕੀ ਸੈਕੰਡਰੀਅਰ ਜਿਹੜੀ ਸੀ ਉਹ ਐਮਡੀ ਮੈਡੀਸਨ ਦੇ ਵਿੱਚ ਐਡਮਿਸ਼ਨ ਲੈਣੀ ਸੌਖੀ ਨਹੀਂ ਹੈ ਜੀ ਔਰ ਉਹਦੇ ਨਾਲ ਜਿਹੜੀ ਬਰਬਰਤਾ ਹੋਈ ਆ ਜਿਹੜਾ ਉਹਦੇ ਨਾਲ ਜਿਸ ਤਰ੍ਹਾਂ ਬਰੂਟਲ ਰੇਪ ਹੋਇਆ ਉਹਦੇ ਨਾਲ ਮਰਡਰ ਹੋਇਆ ਉਦੇ ਵਾਸਤੇ ਜਿਹੜਾ ਹੈਗਾ ਜੀ ਮੈਨੂੰ ਲੱਗਦਾ ਵੀ ਜਿੰਨੀ ਦਿਰ ਉਹ ਜਿਹੜੇ ਬੇਸੀ ਦਰਿੰਦਿਆ ਉਹ ਫਾਂਸੀ ਦੇ ਤਖਤੇ ਤੇ ਲਟਕਾਈ ਨਹੀਂ ਜਾਂਦੇ ਮੈਨੂੰ ਚਾਹ ਨਹੀਂ ਪੈ ਗਈ ਉਹਦੇ ਮਾਂ-ਬਾਪ ਦੀ ਹਾਲਤ ਬਸ ਸਮਝ ਸਕਦਾ ਜੀ ਮੇਰੀ ਸੰਵੇਦਨਾ ਦਿਲ ਦੀ ਮੇਰੀ ਹਮਦਰਦੀ ਉਹਨਾਂ ਦੇ ਨਾਲ ਹੈ ਜੀ ਮੇਰੀਆਂ ਪ੍ਰੇਅਰਸ ਉਹਨਾਂ ਦੇ ਨਾਲ ਹੈ ਬਟ ਇੱਕ ਜਿਹੜਾ ਅਸਹਿ ਦੁੱਖ ਹੁੰਦਾ ਨਾ ਜੀ ਇਹ ਅਸਹਿ ਦੁੱਖ ਹੈ ਜੀ ਇਹ ਇਹ ਮਾਂ ਪਿਓ ਲਈ ਸਾਰੀ ਉਮਰ ਵਾਸਤੇ ਟੌਰਚਰ ਹੈ ਇਹ ਤੇ ਇਹ ਜਿਹੜੇ ਬੰਦੇ ਆ ਇਹਨਾਂ ਨੂੰ ਜਿਹੜੀ ਸਜ਼ਾ ਹੈਗੀ ਆ ਉਹ ਫਾਂਸੀ ਦੀ ਸਜ਼ਾ ਬਹੁਤ ਜਲਦੀ ਹੋਣੀ ਚਾਹੀਦੀ ਆ ਮਹੀਨਿਆਂ ਚ ਨਹੀਂ ਦਿਨਾਂ ਚ ਹੋਣੀ ਚਾਹੀਦੀ ਆ ਔਰ ਇੱਕ ਸਾਰੇ ਦੇਸ਼ ਦੇ ਵਿੱਚ ਮੈਸੇਜ ਜਾਣਾ ਚਾਹੀਦਾ ਔਰ ਸਭ ਤੋਂ ਵੱਡੀ ਗੱਲ ਆ ਕਿ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ 2019 ਦੇ ਵਿੱਚ ਜਿਹੜੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਆ ਉਹਨਾਂ ਨੇ ਇੱਕ ਸੈਂਟਰਲ ਲਾਅ ਬਣਾਉਣ ਲਈ ਕਿਹਾ ਸੀ ਜਿਹਦੇ ਵਿੱਚ ਇਹਨੂੰ 6 ਸਾਲ ਦੀ ਸਜ਼ਾ ਤੇ ਨਾਨ ਅਵੇਲੇਬਲ ਅਫੈਂਸ ਬਣਾਉਣ ਲਈ ਕਿਹਾ ਜਿਹੜਾ ਵੀ ਅਸਾਲਟ ਔਨ ਬੋਮਨ ਆ ਅਸਾਲਟ ਔਨ ਮੈਡੀਕਲ ਪ੍ਰੋਫੈਸ਼ਨਲ ਆ ਤੇ ਉਹ ਲੌਂਗ ਓਵਰ ड्यू ਆ ਜੀ ਮੈਨੂੰ ਲੱਗਦਾ ਕਿ ਉਹ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ ਤੇ ਹੁਣ ਮੈਂ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ ਹੋਮ ਮਿਨਿਸਟਰ ਨੂੰ ਬੇਨਤੀ ਕਰਦਾ ਕਿ ਉਹ ਅਸ਼ੋਰ ਕਰਨ ਜਿਹੜੇ ਡਾਕਟਰਸ ਬੈਠੇ ਆ ਉਹਨਾਂ ਦੀ ਗੱਲਬਾਤ ਵੀ ਹੋਈ ਆ ਕਿ ਅਸੀਂ ਉਹ ਲਾਅ ਲੈ ਕੇ ਆਵਾਂਗੇ ਮੈਨੂੰ ਸਮਝ ਨਹੀਂ ਆਉਂਦੀ ਵੀ ਨਾ ਉਹ ਕਾਨੂੰਨ ਨਾ ਲਿਆਉਣ ਦਾ ਕਾਰਨ ਕੀ ਆ ਜੀ ਕੀ ਕਾਰਨ ਆ ਜਿਹੜੇ ਬੇਸੀ ਤਰੰਦੇ ਆ ਉਹਨਾਂ ਦੇ ਨਾਲ ਕੀ ਹਮਦਰਦੀ ਹੋ ਸਕਦੀ ਆ ਜਿਹੜੇ ਮੈਡੀਕਲ ਪ੍ਰੋਫੈਸ਼ਨਲ ਆ ਜੀ ਉਹਨਾਂ ਨੇ ਜਿਹੜੇ ਮੈਂ ਖੁਦ ਡਾਕਟਰ ਹੋਣ ਦੇ ਨਾਤੇ ਜਾਣਦਾ ਕਿ ਬਹੁਤ ਸਾਰੀਆਂ ਦਵਾਈਆਂ ਹੁੰਦੀਆਂ ਜਿਨ੍ਹਾਂ ਦਾ ਰਿਐਕਸ਼ਨ ਹੋ ਜਾਂਦਾ ਕਈ ਵਾਰੀ ਬੜਾ ਸਵੀਅਰ ਹੋ ਜਾਂਦਾ ਬੰਦੇ ਦੀ ਜਾਨ ਅਸੀਂ ਆਪਰੇਸ਼ਨ ਕਰਦੇ ਆ ਨੋਨ ਕੰਪਲਿਕੈਸ਼ਨਸ ਹੁੰਦੀਆਂ ਪੇਸ਼ੈਂਟ ਦੇ ਵਿੱਚ ਕੋਈ ਉਹਨਾਂ ਦਾ ਅੰਗ ਮਾਰਿਆ ਜਾਂਦਾ ਕਈ ਵਾਰੀ ਡੈਥ ਹੋ ਜਾਂਦੀ ਆ ਆਪਾਂ ਜੇ ਆਪਾਂ ਹਾਰਟ ਆਪਰੇਸ਼ਨ ਕਰਨੇ ਆ ਸੀਰੀਅਸਲੀ ਸਿੱਕ ਬੰਦਿਆਂ ਦੇ ਕਰਨੇ ਆ ਐਕਸੀਡੈਂਟ ਦੇ ਵਿੱਚ ਜਾਨਾਂ ਬਚਾਣੀਆਂ ਸੋ ਕਈ ਵਾਰੀ ਡਾਕਟਰ ਕੋਲੇ ਬੜੀ ਡਿਫਿਕਲਟ ਚੁਆਇਸ ਹੁੰਦੀ ਆ ਕਿ ਉਹਨੂੰ ਰਿਸਕ ਲੈਣਾ ਪੈਂਦਾ ਤੇ ਜੇ ਉਹ ਡਰੀ ਜਾਊਗਾ ਕਿ ਮੇਰੇ ਤੇ ਅਸਾਲਟ ਨਾ ਹੋ ਜਾਏ ਮੇਰੇ ਤੇ ਅਟੈਕ ਨਾ ਹੋ ਜਾਏ ਤਾਂ ਡਾਕਟਰ ਕੰਮ ਕਿਦਾਂ ਕਰਨਗੇ ਸੋ ਇਹ ਕਾਨੂੰਨ ਬਣਾਣਾ ਚਾਹੀਦਾ ਹੈ ਔਰ ਇਹ ਜਿਹੜੇ ਬੈਸੀ ਦਰਿੰਦਿਆਂ ਇਹਨਾਂ ਨੂੰ ਫਾਸੀ ਦੇ ਤਖਤੇ ਤੇ ਜਲਦੀ ਤੋਂ ਜਲਦੀ ਲਟਕਾਉਣਾ ਚਾਹੀਦਾ ਤਾਂ ਜਾ ਕੇ ਉਹਨਾਂ ਦੇ ਮਾਪੇ ਨੂੰ ਲੱਗੇਗਾ ਵੀ ਸਾਡੀ ਬੱਚੀ ਨੂੰ ਇਨਸਾਫ ਮਿਲਿਆ ਤਾਂ ਜਾ ਕੇ ਜਿਹੜੇ ਜਿਹੜੇ ਤੁਹਾਡੇ ਡਾਕਟਰਸ ਆਗੇ ਸਾਡੇ ਸਾਰੇ ਚਾਹੇ ਉਹ ਰੈਜ਼ੀਡੈਂਟ ਡਾਕਟਰਸ ਆ ਟੀਚਰਸ ਆ ਆਈਐਮਐਡ ਦੇ ਡਾਕਟਰਸ ਆ ਜੰਗ ਡਾਕਟਰਸ ਆ ਜਿੰਨੇ ਵੀ ਡਾਕਟਰਸ ਆ ਮੈਡੀਕਲ ਪ੍ਰੋਫੈਸ਼ਨਲਸ ਆ ਨਰਸਸ ਆ ਫਾਰਮਾਸਿਸਟਸ ਆ ਜਿੰਨੇ ਵੀ ਪੈਰਾਮੈਡਿਕਸ ਆ ਉਹਨਾਂ ਨੂੰ ਲੱਗੇਗਾ ਵੀ ਹਾਂ ਸਾਡੀ ਸਰਕਾਰ ਜਿਹੜੀ ਆ ਸੰਵੇਦਨਸ਼ੀਲ ਹੈ ਔਰ ਸਾਡੀ ਸਾਡੀ ਸੁਰੱਖਿਆ ਵਾਸਤੇ ਚਿੰਤਤ ਆ ਮੈਂ ਆਪਣੇ ਜਿਹੜੇ ਪੰਜਾਬ ਦੇ ਸਾਰੇ ਡਾਕਟਰ ਨੂੰ ਸ਼ੋਰ ਕਰਦਾ ਮੈਂ ਵੈਸੇ ਕੱਲ ਨੂੰ ਮੀਟਿੰਗ ਬੁਲਾ ਲਈ ਆ ਵਿਚਾਰ ਪਟਾੰਦਰਾ ਕਰਕੇ ਉਹਦੇ ਚ ਪੁਲਿਸ ਦੇ ਸੀਨੀਅਰ ਅਫਸਰ ਹੋਣਗੇ ਜੀ ਐਡਵੋਕੇਟ ਜਨਰਲ ਅਫੀਸ ਤੋਂ ਸੀਨੀਅਰ ਕੀ ਹੋਣਗੇ ਅਸੀਂ ਉਹ ਲਾ ਵੀ ਜਿਹੜੇ ਜਿਹੜਾ ਹੈਗਾ ਪ੍ਰਪੋਜ਼ ਕਰਾਂਗੇ ਸਾਰੇ ਐਮਪੀਜ਼ ਨੂੰ ਲਿਖਾਂਗਾ ਜੀ ਮੈਂ ਮੈਂਬਰ ਆਫ ਪਾਰਲੀਮੈਂਟ ਉਹਨਾਂ ਨੂੰ ਲਿਖਾਂਗਾ ਮੈਂ ਮਾਨਯੋਗ ਪ੍ਰਧਾਨ ਮੰਤਰੀ ਹੋਮ ਮਿਨਿਸਟਰ ਨੂੰ ਵੀ ਚਿੱਠੀ ਲਿਖਾਂਗਾ ਕਿ ਲਾ ਲੈ ਕੇ ਆਓ ਔਰ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਸਾਰੇ ਯੂਨੀਅਨ ਹੈਲਥ ਮਿਨਿਸਟਰ ਸਾਰੇ ਸਟੇਟ ਹੈਲਥ ਮਿਨਿਸਟਰ ਦੀ ਸਿਰਫ ਤੇ ਸਿਰਫ ਸੇਫਟੀ ਸਕਰਟੀ ਨੂੰ ਲਾ ਕੇ ਮੀਟਿੰਗ ਬੁਲਾਣਾ ਮੈਂ ਮੈਂ ਦੁਬਾਰਾ ਰਿਪੀਟ ਕਰਦਾ ਜੀ ਯੂਨੀਅਨ ਹੈਲਥ ਮਿਨਿਸਟਰ ਨੂੰ ਮੈਂ ਬੇਨਤੀ ਕਰਾਂਗਾ ਜੀ ਮੈਂ ਮਿਲਣ ਜਾ ਰਿਹਾ ਉਹਨਾਂ ਨੂੰ ਮਿਲ ਕੇ ਵੀ ਕਰੂੰਗਾ ਮੈਂ ਤੁਹਾਡੇ ਥਰੂ ਵੀ ਕਰਦਾ ਕਿ ਸਾਰੇ ਹੈਲਥ ਮਿਨਿਸਟਰ ਦੀ ਸਿਰਫ ਤੇ ਸਿਰਫ ਜਿਹੜੀ ਇੱਕੋ ਹੀ ਟਾਪਿਕ ਪ੍ਰੋਫੈਨਸ਼ਨ ਆਫ ਵਾਇਲੈਂਸ ਅਗੇਂਸਟ ਮੈਡੀਕਲ ਪਰਸਨਲ ਇਹਦੇ ਤੇ ਮੀਟਿੰਗ ਬੁਲਾਣਾ ਉਹਦੇ ਵਿੱਚ ਸਾਰੀਆਂ ਜਿੰਨੀਆਂ ਐਸਓਪੀਜ਼ ਆ ਸਾਰੇ ਦੇਸ਼ ਵਿੱਚ ਲਾਗੂ ਕਰਾਣ ਇਹਦੇ ਤੇ ਕੋਈ ਕੰਪਰੋਮਾਈਜ਼ ਨਹੀਂ ਹੈ ਮੈਂ ਮਾਨ ਜੋਗ ਆਪਣੇ ਯੂਨੀਅਨ ਹੈਲਥ ਮਿਨਿਸਟਰ ਨੂੰ ਮਿਲਾਂਗਾ ਵੀ ਬੇਨਤੀ ਤੁਹਾਡੇ ਥਰੂ ਵੀ ਕੀਤੀ ਆ ਈਮੇਲ ਕਰਾਂਗਾ ਚਿੱ ਅਸੀਂ ਕੋਈ ਵੀ ਇਹੋ ਜਿਹਾ ਕਸਰ ਨਹੀਂ ਛੱਡਾਂਗੇ ਕਿ ਸਾਡੇ ਬੱਚਾ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਹੋਵੇ ਸਰ ਇਸ ਹੜਤਾਲ ਸਰ ਇਸ ਹੜਤਾਲ ਨੂੰ ਲੈ ਕੇ ਕੀ ਭਰੋਸਾ ਦਿੱਤਾ ਮੈਂ ਬੱਚਾ ਨੂੰ ਭਰੋਸਾ ਦਿੰਦਾ ਕਿ ਤੁਸੀਂ ਨਿਸ਼ਚਿੰਤ ਹੋ ਜਾਓ ਅਸੀਂ ਤੁਹਾਡੇ ਮਾਪੇ ਹਾਂ ਤੁਸੀਂ ਜਿਹੜੀ ਜੇ ਤੁਸੀਂ ਪ੍ਰੋਟੈਸਟ ਕਰਨਾ ਪੰਜ-ਪੰਜ ਦਾ ਬੈਚ ਬੈਠ ਕੇ ਕਿਉਂਕਿ ਇਹਨਾਂ ਦਾ ਨੈਸ਼ਨਲ ਲੈਵਲ ਦਾ ਡਿਸੀਜਨ ਆ ਇਹ ਰੈਜ਼ੀਡੈਂਟ ਆਫ ਫੈਡਰੇਸ਼ਨ ਆਫ ਜਿਹੜੇ ਆਗੇ ਜੂਨੀਅਰ ਡਾਕਟਰਸ ਆਫ ਇੰਡੀਆ ਉਹਨਾਂ ਦਾ ਨੈਸ਼ਨਲ ਲੈਵਲ ਦਾ ਪ੍ਰੋਟੈਸਟ ਹੈ ਲੇਕਿਨ ਬਾਕੀ ਸਾਰੇ ਆਪਣੇ ਕੰਮ ਤੇ ਚਲੇ ਜਾਓ ਆਪਣਾ ਕੰਮ ਕਰੋ ਆਪਣਾ ਪ੍ਰੋਟੈਸਟ ਕਰੋ ਅਸੀਂ ਤੁਹਾਡੇ ਨਾਲ ਆ ਪ੍ਰੋਟੈਸਟ ਦਾ ਮਤਲਬ ਹੁੰਦਾ ਵੱਡਾ ਮੰਤਰੀ ਤੁਹਾਡੇ ਮੁੱਖ ਮੰਤਰੀ ਤੁਹਾਡੀ ਸਰਕਾਰ ਔਰ ਮੈਨੂੰ ਲੱਗਦਾ ਕਿ ਬਾਕੀ ਸਾਰੇ ਵੀ ਹੋਣਗੇ ਤੁਹਾਨੂੰ ਪ੍ਰੋਸੈਸ ਦਿੱਤੇ ਵੀ ਕੱਲ ਨੂੰ ਓਪੀਡੀ ਹਾਂ ਨਹੀਂ ਨਹੀਂ ਮੈਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਜੀ ਇਹ ਕਰਨਗੇ ਸਾਰੇ ਬਾਤ ਕਰਨਗੇ ਟੀਚਰਸ ਨਾਲ ਉਹਨਾਂ ਨਾਲ ਮੀਟਿੰਗ ਕਰਨ ਜਾ ਰਿਹਾ ਉਹਨਾਂ ਦੇ ਟੀਚਰਸ ਨਾਲ ਅਸੀਂ ਉਹਨਾਂ ਨੂੰ ਬੱਚੇ ਨੂੰ ਪਿਆਰ ਨਾਲ ਪਰਸੂਏਟ ਕਰਾਂਗੇ ਜੀ ਵੀ ਓਪੀਡੀ ਖੋਲੀਏ ਆਪਾਂ ਲੋਕਾਂ ਨੂੰ ਦਿੱਕਤ ਨਾ ਆਵੇ ਲੋਕਾਂ ਦੀ ਅਮਰਦੀ ਸਾਡੇ ਨਾਲ ਆ ਆਪਾਂ ਉਹ ਕਿਉਂ ਗਵਾਣੀ ਆ ਜੀ ਸਰ ਲੋਕਲ ਲੋਕਲ ਅਰਜਿੰਦਰਾ ਹਸਪੀਟਲ ਦੀ ਐਸਕੂ ਟੀਮ ਲੈ ਕੇ ਵੀ ਜਿਹੜੇ ਸਵਾਲ ਗੜਿਆ ਹੋਰ ਨੇ ਉਹ ਡਾਕਟਰਸ ਨੇ ਕਿਹਾ ਕਿ ਇੱਥੇ ਵੀ ਜਿਹੜੇ ਡਾਕਟਰਾਂ ਦੇ ਲਈ ਜਿਹੜੇ ਸਕਿਉਰਿਟੀ ਆ ਬਹੁਤ ਘੱਟ ਸੀ ਮੈਂ ਏ ਟੂ ਜ਼ेड ਸਾਰਾ ਕਰਾ ਦਾਂਗਾ ਜੀ ਦੇਖੋ ਮੇਰੇ ਗੱਲ ਸੁਣੋ ਪਹਿਲਾਂ ਤੁਸੀਂ ਸਾਰੇ ਆਏ ਸੀਗੇ ਜੀ ਮੈਨੂੰ ਕਿਸੇ ਨੇ ਕਿਹਾ ਨਹੀਂ ਸੀਗਾ ਇੱਕ ਬੰਦੇ ਉਹਨਾਂ ਨੇ ਡਾਕਟਰ ਨੂੰ ਕੁਝ ਨਹੀਂ ਕਿਹਾ ਸੀ ਪੇਸ਼ੈਂਟ ਆਇਆ ਸੀ ਉਹਨਾਂ ਨੇ ਪੇਸ਼ੈਂਟ ਨੂੰ ਅਟੈਕ ਕੀਤਾ ਸੀ ਅੰਦਰ ਆ ਕੇ ਆਈ ਗਾਟ ਅ ਕੇਸ ਰਜਿਸਟਰਡ ਅਗੇਂਸਟ ਥੈਮ ਆਲਸੋ ਕਿ ਕੋਈ ਵੀ ਗੁੰਡਾ ਐਲੀਮੈਂਟ ਹਸਪਤ ਮੈਂ ਹਮੇਸ਼ਾ ਸੁਆ ਮੋਟਾ ਨੋਟਿਸ ਲੈ ਕੇ ਆਈ ਐਮ ਵੈਰੀ ਪਾਰਟਿਕੂਲਰ ਜੀ ਮੈਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਕਿਸੇ ਨੂੰ ਲੇਕਿਨ ਮੈਂ ਉਹਨਾਂ ਨੂੰ ਕਹਿੰਦਾ ਜ਼ਰੂਰ ਆ ਹੋਰ ਵੀ ਬਹੁਤ ਸਾਰੇ ਐਸਓਪੀਜ਼ ਹੁੰਦੇ ਆ ਜੀ ਕੰਫੀਡੈਂਸ ਬਿਲਡਿੰਗ ਮੀਅਰਸ ਆ ਅਸੀਂ ਸਾਰੀਆਂ ਕੰਫੀਡੈਂਸ ਬਿਲਡਿੰਗ ਮੀਅਰਸ ਲਾਵਾਂਗੇ ਪ੍ਰੋਫੈਨਸ਼ਨ ਆਫ ਕਰਾਈਮ ਵਾਸਤੇ ਜੋ ਚਾਹੀਦਾ ਉਹ ਲਾਵਾਂਗੇ ਸਾਰਾ ਕੁਝ ਕਰਕੇ ਦੇਵਾਂਗੇ ਜੀ ਬੱਚਾ